ਸੰਗਰੂਰ ਵਿੱਚ ਵੀਡੀਓ ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਹਨ ਇਹ ਇਲਜ਼ਾਮ ਕਿਸੇ ਹੋਰ ਨੇ ਨਹੀਂ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਲਗਾਏ ਹਨ ਜਿਸ ਦੇ ਚਲਦੇ ਐਮਐਲਏ ਨਰਿੰਦਰ ਕੌਰ ਭਰਾਜ ਨੇ ਪੁਲਿਸ ਦੇ ਨਾਲ ਵੀਡੀਓ ਦੀ ਗੱਡੀ ਦੀ ਤਲਾਸ਼ੀ ਕਰਵਾਈ ਦੱਸਦੀ ਹੈ ਕਿ ਐਮਐਲਏ ਨਰਿੰਦਰ ਕੌਰ ਭਰਾਜ ਨੂੰ ਸ਼ਿਕਾਇਤ ਮਿਲੀ ਸੀ ਕਿ ਵੀਡੀਓ ਵੱਲੋਂ ਕਿਸੇ ਕੋਲ ਸਟੋਰ ਵਿੱਚ ਕਿਸੇ ਉਮੀਦਵਾਰ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਉਸ ਤੋਂ ਰਿਸ਼ਵਤ ਲਈ ਗਈ ਹੈ ਜਿਸ ਦੇ ਚਲਦੇ ਇਹ ਸਾਰਾ ਮਾਮਲਾ ਹੋਇਆ ਪਰ ਉਧਰ ਵੀਡੀਓ ਦਾ ਕਹਿਣਾ ਹੈ ਕਿ ਐਮਐਲਏ ਉਹਨਾਂ ਦੇ ਸਤਕਾਰਯੋਗ ਹਨ ਐਮਐਲਏ ਨੂੰ ਕਿਸੇ ਨੇ ਮਿਸਗਾਈਡ ਕੀਤਾ ਹੈ ਅਤੇ ਗਲਤ ਜਾਣਕਾਰੀ ਦੱਤੀ ਹੈ ਉਹਨਾਂ ਰਿਸ਼ਵਤ ਦੇ aaropan nu inkaar de hoye keha ki oh apne dost nu milan cold store vich gaye san ਜਵਰੀ ਚੈੱਕ ਕਰ ਲਓ ਇਹਨੂੰ ਸਾਰਾ ਹਾਂ ਜੀ ਕਰ ਲਵਾਂ ਠੀਕ ਹੈ ਕਿਉਂਕਿ ਹੁਣੀ ਕਿਸੇ ਦਿਨ ਨਿੱਜੀ ਕੋਲਡ ਸਟੋਰ ਤੇ ਬੈਠ ਕੇ ਅੱਗੂਆ ਅੱਗੂਆਲ ਬੈਠ ਕੇ ਆਏ ਨੇ ਠੀਕ ਹੈ ਤੇ ਇਹਨੂੰ ਜਾਂਚ ਕਰ ਲਓ ਕਿਉਂਕਿ ਉੱਥੋਂ ਆਏ ਨੇ ਤੇ ਟੋਨ ਪਲਾਜ ਤੋਂ ਵਾਪਸ ਵੀ ਉਰੇ ਤੱਕ ਆਏ ਨੇ ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜੇ ਮੇਰਾ ਮੇਨ ਮੋਟਿਵ ਇਹ ਆ ਕਿ ਜਿਹੜੀ ਕੋਈ ਬਦਨਾਮੀ ਆ ਕੋਈ ਸਰਕਾਰ ਦੀ ਕੋਈ ਐਮਐਲਏ ਦੀ ਜਾਂ ਕੋਈ ਮਾੜਜੋਗ ਮੁੱਖ ਮੰਤਰੀ ਸਾਹਿਬ ਦੀ ਉਹ ਨਾ ਹੋਵੇ ਠੀਕ ਹੈ ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀ ਚੁਣ ਕੇ ਆਏ ਆ ਸੋ ਇਲੈਕਸ਼ਨ ਆ ਪੰਚਾਇਤ ਦੀ ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਆ ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਕਵਤੀਸ਼ ਕਰ ਲਓ ਤੇ ਹਜੇ ਵੀ ਕੁਝ ਨਹੀਂ ਹੈਗਾ ਸਾਰਾ ਕੁਝ ਇੱਥੇ ਹੀ ਹੈ ਇਹਨੂੰ ਕਰ ਲਓ ਅਸੀਂ ਖੜੇ ਆ ਸੀ ਇੱਥੇ ਖੜੇ ਆ ਕਿਵੇਂ ਦੇ ਕਰਦੇ ਵੀਰੇ ਕੀ ਦੇਖੋ ਅਸੀਂ ਸਰਕਾਰ ਦੇ ਵਿੱਚ ਹੈਗੇ ਆ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ ਐਮ ਐਲ ਏ ਆਰ ਮੇਰੀ ਰਿਸਪੋਨਸੀਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਆਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ ਜਾ ਕੇ ਵੀ ਆਏ ਨੇ ਓ ਬੀਡੀਪੀ ਸਾਹਿਬ ਉਹਦੋਂ ਬਾਅਦ ਚ ਮੇਲਾ ਦਾ ਟੋਲ ਪਲਾਜੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸ ਡੀ ਐਮ ਆਫਿਸ ਵੀ ਆਏ ਨੇ ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵੇ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ ਲੋਕਤੰਤਰੀਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ ਔਰ ਇਹਦੇ ਲਈ ਅ ਅੱਜ ਦਾ ਜਿਹੜਾ ਇਹ ਘਟਨਾਕਰਮ ਹੈ ਉਹ ਕੰਪਲੇਨੈਂਟ ਹੈ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫ਼ਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ ਤਾਂ ਜੋ ਜਿਹੜੇ ਇਦਾਂ ਦੇ ਜਿਹੜੇ ਜਿਹੜੇ ਸਿਸਟਮ ਜਿਹੜਾ ਚੱਲਦਾ ਜਿਹੜੀ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ਼ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਜਿਹੜੀ ਬਦਨਾਮੀ ਹੁੰਦੀ ਆ ਸੋ ਮੈਂ ਇਕੱਲਾ ਇਹ ਨਹੀਂ ਅੱਜ ਸਵੇਰ ਦੀ ਮੈਂ ਮਾਨਯੋਗ ਬੀਡੀਪੀ ਨੂੰ ਸਾਹਮਣੂ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ ਕਿਉਂਕਿ ਮੇਰੇ ਕੋਲ ਲੋਕੀ ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸਿਕ ਹੈ ਲੋਕਾਂ ਨੂੰ ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ ਕੋਈ ਪਟਵਾਰੀ ਨਹੀਂ ਮਿਲਦਾ ਕੋਈ ਬੀਡੀਪੀਓ ਸਾਹਿਬ ਆਪ 3 ਵਜੇ ਦੇ ਲਾਪਤਾ ਨੇ ਲੋਕੀ ਘੁੰਮਦੇ ਫਿਰਦੇ ਨੇ ਬਦਨਾਮੀ ਕੀ ਦੀ ਹੁੰਦੀ ਆਫਟਰ ਆਲ ਐਮਐਲਏ ਦੀ ਮੈਮ ਇੱਕ ਨਾਮ ਜ਼ਰੂਰ ਦੱਸ ਦਿਓ ਕੀ ਇਨਪੁਟ ਮਿਲੀ ਸੀ ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲੈ ਗਏ ਸੀ ਮੈਮ ਨਾਮ ਜ਼ਰੂਰ ਦੱਸ ਦਿਓ ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ ਮੈਨੂੰ ਆਫੀਸਰ ਦਾ ਨਾਮ ਦੱਸ ਦਿਓ ਕਿੰਨੇ ਪੈਸੇ ਦੀ ਆਫੀਸਰ ਦਾ ਨਾਮ ਦੇਖੋ ਮੈਂ ਇਹ ਨਹੀਂ ਕਹਿ ਸਕਦੀ ਤੁਹਾਡੇ ਸਾਹਮਣੇ ਹੀ ਆ ਮੈਂ ਤਾਂ ਚੈੱਕ ਕਰਾਇਆ ਮੈਨੂੰ ਆਫੀਸਰ ਦਾ ਨਾਮ ਦੱਸ ਦਿਓ ਆਫੀਸਰ ਦਾ ਨਾਮ ਦੱਸ ਦਿਓ ਬੀਡੀਪੀ ਉਹ ਜਿਹੜਾ ਆਪਣਾ ਬਲਜੀਤ ਸਿੰਘ ਸੋਹੀ ਉਹ ਜਿਹੜੇ ਹੈਗੇ ਨੇ ਸੰਗਰੂਰ ਦੇ ਪਾਨੀਗੜ੍ਹ ਦੇ ਸੌਰੀ ਮੌਕੇ ਦੇ ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ ਮੈਂ ਕਹਿਣਾ ਚਾਹੁੰਦੀ ਆ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਿਹੜੇ ਲਾਂਚਨ ਲੱਗਦੇ ਨੇ ਸਾਡੀ ਜਿਹੜੀ ਬਦਨਾਮੀ ਹੁੰਦੀ ਆ ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਆ ਉਹ ਕਲੀਅਰ ਹੋਣੀ ਚਾਹੀਦੀ ਔਰ ਮੈਂ ਇਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਹੈ ਫਗੋਆ ਪਿੰਡ ਨੂੰ ਲੈ ਕੇ ਜਿਹੜੀ ਕੰਪਨੀ ਹੋਈ ਆ ਟੋੜਨ ਨਾਮ ਕੀ ਭਾਜੀ ਲਖਵਿੰਦਰ ਸਿੰਘ ਜੀ ਲਖਵਿੰਦਰ ਜੀ ਕੀ ਤੁਹਾਨੂੰ ਸ਼ਿਕਾਇਤ ਮਿਲੀ ਆ ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਆ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਆ ਲਖੋ ਰਿਸ਼ਵਤ ਬਾਰੇ ਨਹੀਂ ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰੇਜੋਂ ਅੰਦਰ ਤਾਂ ਨਹੀਂ ਅਸੀਂ ਗਏ ਠੀਕ ਹੈ ਨੀਜੀ ਗੋਲਡ ਸਟੋਰ ਦੀ ਜਿੱਥੇ ਇਹ ਬੈਠੇ ਸੀ ਹਾਂਜੀ ਸਾਡੇ ਪਿੰਡ ਕੋਲਲੇ ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉਧਰ ਫਿਰਦੇ ਸੀ ਠੀਕ ਹੈ ਕਿ ਉੱਥੇ ਬੈਠੇ ਸੀ ਠੀਕ ਹੈ ਜੀ ਮਨਸ਼ਾ ਕੀ ਲਾਈ ਦੀ ਕਿਸ ਕਾਰਨ ਕਰ ਰਹੇ ਹੋ ਨੂੰ ਕਿਉਂ ਲੱਗਿਆ ਮਨਸ਼ਾ ਹੁਣ ਤੁਸੀਂ ਆਪ ਹੀ ਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਫ ਨੇ ਕੀ ਕਰ ਰਹੇ ਨੇ ਮਨਸ਼ਾ ਦਾ ਹੁਣ ਇਹਨਾਂ ਨੂੰ ਪਤਾ ਹੋਊਗਾ ਇਹਨਾਂ ਕਿ ਇਸ ਤੋਂ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਲੀਅਰ ਕਰੋਗੇ ਇਹ ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ ਪਰ ਇਹ ਕੋールド ਸਟੋਰੇਜ ਨੂੰ ਕਲੀਅਰ ਕੋਲਡ ਸਟੋਰ ਕੀ ਦਾ ਕੋਲਡ ਸਟੋਰ ਫੁੱਗੋਲੇ ਨੇ ਜਿਹਨ ਬਣੇ ਹੋਏ ਨੇ ਉਹ ਤਾਂ ਪ੍ਰਾਈਵੇਟ ਨੇ 골ਡ ਸਟੋਰ। ਸੰਗੀ ਜਾ ਕਰੀ ਉਹ ਨਿਸ਼ਚਿਤ ਕਰਤਾ ਹਾਂ ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ ਤੁਸੀਂ ਵਿਧਾਇਕ ਐਮ ਐਲ ਏ ਭਰਾਏ ਨੂੰ ਜਾਣ ਕੇ ਦਿੱਤੀ ਆ ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵ ਦਿੱਤੀ ਸੀ ਕਿੰਨੀ ਦਿੱਤੀ ਸੀ ਜੋ ਤੁਹਾਨੂੰ ਜਾਣਕਾਰੀ ਉਹ ਪਲੀਜ਼ ਦਿਓ। ਦੇਖ ਵੀਰੇ ਅਸੀਂ ਨੇ ਉੱਥੋਂ ਨਿਕਲਦਾ ਦੇਖਿਆ। ਹਾਂਜੀ ਨਿਕਲਦਾ ਦੇਖਿਆ ਨਾ ਕਿਸੇ ਦੇ ਪਰਸਨਲ 골ਡ ਸਟੋਰ ਤੇ ਕਿਉਂ ਗਿਆ ਵੀਡੀਓ ਪੀਆ ਸਰਕਾਰੀ ਬੰਦਾ ਉਹ ਤੁਸੀਂ ਆਪਣੇ ਆਪ ਹਿਸਾਬ ਲਾ ਲੈਣਾ। ਠੀਕ ਹਨਾ। ਕੈਂਡੀਡੇਟ ਨੂੰ ਕੋਈ ਕੋਈ ਜੇ ਤੁਹਾਨੂੰ ਲੱਗਦਾ ਜੀ ਕੋਈ ਇਸ ਤਰ੍ਹਾਂ ਦਾ ਹੈਗਾ ਗੜਬੜ ਹੋ ਸਕਦੀ ਹੈ ਜਿਹੜੀ ਗੜਬੜ ਹੋਣ ਤੁਸੀਂ ਯਾਰ ਪੱਤਰਕਾਰੋਂ ਬਈ ਸਾ ਆਪ ਸਾਰੇ ਹਿਸਾਬ ਲਾ ਲਓ ਵੀ ਕਾਹ ਤੋਂ ਆਊਗਾ ਪ੍ਰਾਈਵੇਟ ਨਾ ਕੋਈ ਤੁਸੀਂ ਸ਼ਿਕਾਇਤ ਕਰਤਾ ਹੋ ਨਾ ਸ਼ਿਕਾਇਤ ਕਰਤਾ ਬਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਤੋਂ ਨਿਕਲਣਗੇ ਵੀਡੀਓ ਸਾਹਿਬ ਨਹੀਂ ਮਾਤੇ ਸਾਨੂੰ ਇਹ ਮਤਲਬ ਕੋਈ ਡਰ ਕਿਉਂ ਰਹੇ ਹੋ ਦੱਸੋ ਨਾ ਪਰ ਉਹਨਾਂ ਕੈਮਰਾ ਡਰ ਕੇ ਰਹੇ ਹੋ ਇਹ ਡਰ ਰਹੇ ਆਪ ਜੋ ਹੈ ਸ਼ਿਕਾਇਤ ਨੂੰ ਮਿਲ ਕੇ ਇਹ ਕਿਹੜਾ ਕੈਂਡੀਡੇਟ ਆ ਤੁਹਾਨੂੰ ਹੋ ਸਕਦਾ ਪਤੀ ਹੋਣਾ ਯਾਰ ਇਹ ਕਿਉਂ ਕਿਉਂ ਡਰ ਰਹੇ ਹੋ ਦੱਸੋ ਐਡਾ ਬੜਾ ਲੇ ਥੋੜੇ ਨਾਲ ਤੁਸੀਂ ਦੱਸੋ ਜਰਾ ਕੁਝ ਕੋਈ ਕੋਈ ਤਾਂ ਹੋਊਗਾ ਨਾ ਤੁਹਾਨੂੰ ਜਰਾ ਮਿਲਾਂਗਾ ਉਹ ਤਾਂ ਹੈ ਤੁਸੀਂ ਦੱਸੋ ਹੋਰ ਕੁਝ ਹਾਂਜੀ 7777 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ ਹਾਂਜੀ ਕਿਸ ਦੀ ਕਾਰ ਕੋਣ ਵੇਚਦੀਗਾ ਉਹ ਨਹੀਂ ਮੈਨੂੰ ਪਤਾ ਠੀਕ ਹੈ ਤੁਹਾਨੂੰ ਕੀ ਇਹ ਕਾਰ ਦੇ ਪੈਸੇ ਦਿੱਤੇ ਗਏ ਤੁਹਾਨੂੰ ਸਭ ਪਤਾ ਹੋਣਾ ਉਹ ਨਹੀਂ ਸਾਨੂੰ ਪੈਸੇ ਨੇ ਨਹੀਂ ਨਾ ਪਤਾ ਵੀ ਕੀ ਕਾਰ ਨੂੰ ਦਿੱਤੇ ਗਏ ਨੇ ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੇ ਦੀ ਆਪਾਂ ਨੂੰ ਕਰਦੇ ਹਾਂ ਵੀ ਉਹਨੇ ਕਿੰਨੇ ਦਿੱਤੇ ਨੇ ਕਿੰਨੇ ਨਹੀਂ ਦਿੱਤੇ ਨੇ ਪ੍ਰਸ਼ਾਸਨ ਇੱਥੇ ਸੀ ਮੀਡੀਆ ਸੀ ਤਾਂ ਤੁਹਾਡੇ ਦੇ ਗ੍ਰਾਹਕ ਤੁਹਾਨੂੰ ਲੱਗਦਾ ਵੀ ਇਹ ਗੱਡੀ 'ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ ਕਿਉਂਕਿ ਜਿਹੜੇ ਹਿਸਾਬ ਨਾਲ ਇਹ ਉੱਥੋਂ ਨਿਕਲੇ ਨੇ ਜਾ ਉਹ ਸਾਹਿਬ ਨਾਲ ਇਹਦੇ ਵਿੱਚ ਹੋਣਾ ਜਿਹਨਾਂ ਜਦੋਂ ਉੱਥੋਂ ਕੁਝ ਕੁ ਲੈ ਆਏ ਹੁਣੇ ਨਾ ਤੁਸੀਂ ਦੇਖਿਆ ਕਿਉਂ ਜਾਊਗਾ ਕਿਸੇ ਦੀ ਨਿੱਜੀ ਜਗ੍ਹਾ ਤੇ ਅਗਲਾ ਤੁਸੀਂ ਦੇਖਿਆ ਹੁਣ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ ਕਿਉਂਕਿ ਜੀਐਸਐਮ ਜਿਹੜਾ ਹੈਗਾ ਕਿਦਾਂ ਦਾ ਪਤਾ ਲੱਗਦਾ ਵੀ ਹਾਂ ਬੰਦਾ ਕਿੱਥੇ ਹੈ ਕਿੱਥੇ ਲੋਕੇਸ਼ਨ ਦੇਖਿਆ ਵੀਰੇ ਅਸੀਂ ਇੱਥੋਂ ਨਿਕਲਦਾ ਦੇਖੋ ਉੱਥੋਂ ਹੀ ਅਸੀਂ ਇਹਨਾਂ ਦੇ ਮਗਰ ਆਏ ਮੰਗ ਕਰਦੇ ਹਾਂ ਵੀ ਮੋਬਾਈਲ ਦੀ ਟ੍ਰੇਸਿੰਗ ਹਾਂ ਮੰਗ ਕਰ ਠੀਕ ਓਕੇ 1 ਮਿੰਟ 2 ਮਿੰਟ 2 ਮਿੰਟ ਕਰੀ ਨਾ ਲੈ ਤੁਹਾਡਾ ਜੀ ਹਾਂ ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ ਮੈਂ ਬੀਡੀਪੀ ਭਵਾਨੀਗੜ 198 ਨੂੰ ਮੇਰੀ 24 ਸਾਲ ਦਾ ਕੈਰੀਅਰ ਹੋ ਚੁੱਕਿਆ ਇਹ ਫਸਟ ਟਾਈਮ ਹੋ ਗਿਆ ਜਿਹੜਾ ਇਨਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ ਮੇਰੀ ਗੱਡੀ ਨੂੰ ਘੇਰਿਆ ਗਿਆ ਜੀ ਬਾਕਾਇਦਾ ਮੇਰੀ ਕੀ ਵੀ ਖੋਈ ਗਈ ਗੱਡੀ ਦੀ ਉੱਥੇ ਕੀ ਖੋਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆਜੋ ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਸਰ ਜੀ ਕੋਣ ਸੋਚੀ ਕਰ ਰਹੀ ਸੀ ਤੁਸੀਂ ਕੀ ਖੋਈ ਗਈ ਹੈ ਕਿੱਥੇ ਗਈ ਸੀ ਤੁਸੀਂ ਕਿੱਥੇ ਹੋਇਆ ਨਹੀਂ ਮੈਂ ਨਾਰਮਲਿਟੀ ਨਹੀਂ ਚਾ ਆਪ ਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ ਕਿਉਂਕਿ ਲੇਟ ਸੀ ਅਸੀਂ ਅੱਜ ਕਾਫੀ ਲੇਟ ਸੀਗੇ ਉਹਦੇ ਚ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ ਇਹ ਫਾਲਸ ਅਲਿਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ ਕੈਰੀਅਰ ਦੇ ਵਿੱਚ ਕਰੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ ਸਰ ਕੋਣ ਸੋਚ ਚ ਕੀ ਕਰ ਰਹੀ ਸੀ ਕੋਲਡ ਸਟੋਰ ਚ ਹਾਂਜੀ ਕੋਲ ਸਟੋਰ ਚ ਕੀ ਕਰਨੀ ਨਹੀਂ ਮੈਂ ਗਿਆ ਸੀ ਇਹ ਮੇਰਾ ਮਤਲਬ ਦੱਸਦਾ ਜੀ ਮੇਰੇ ਇੱਥੇ ਰਿਲੇਸ਼ਨਸ ਹੈਗੇ ਆ ਦੇਖੋ ਮੇਰੇ ਇੱਥੇ ਨਾਨਕਾ ਆਪਣਾ ਪਰਿਵਾਰ ਰਹਿੰਦਾ ਜੀ ਸਾਰਾ ਰਹਿੰਦਾ ਮੇਰੇ ਰਿਲੇਸ਼ਨਸ ਹੈਗੇ ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ ਚ ਤਾਂ ਮੇਰੀ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ ਉਹ ਗੱਲ ਅਲੱਗ ਹੋ ਸਕਦੀ ਹੈ ਮੈਂ ਕਿਸੇ ਤੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ ਨਾ ਕਿਸੇ ਦੇ ਹੋਰ ਮੇਰੇ ਰਿਲੇਸ਼ਨਸ ਪੁਰਾਣੇ ਨੇ ਸਰ ਪ੍ਰਾਈਵੇਟ ਗੱਡੀ ਜਾਂਦੇ ਤੁਸੀਂ ਸਰਕਾਰੀ ਗੱਡੀ ਲੱਗੀ ਹੋਈ ਜੀ ਸਰ ਤੋਂ ਦੇ ਅੰਜ਼ਾਮ ਐਮ ਐਲ ਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ ਸਾਬਤ ਤੋਂ ਕਿਹਾ ਗਿਆ ਕਿ ਜੁਤੀ ਰਿਸ਼ਵਤ ਲੈ ਕੇ ਆਇਆ ਹੂ ਕੀ ਨਾ ਨਾ ਫਾਲਸੇ ਅਲੀਗੇਸ਼ਨ ਹੈ ਜੀ ਬਿਲਕੁਲ ਫਾਲਸੇ ਅਲੀਗੇਸ਼ਨ ਹੈ ਕਦੇ ਵੀ ਨਹੀਂ ਹੋ ਸਕਦਾ ਮੈਂ ਸਤਕਾਰਯੋਗ ਮੇਰੇ ਮੈਡਮ ਨੇ ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਨਟ ਕਰਤੀ ਹੈ ਪਰ ਸਾਡੇ ਲਈ ਉਹ ਸਤਕਾਰਯੋਗ ਐਮਐਲਏ ਸੀ ਸਰ ਤੁਸੀਂ ਸਰਕਾਰੀ ਗੱਡੀ ਲੈ ਕੇ ਕਿਸੇ ਕੋਲ ਸਟੋਰ ਜਾਂ ਪ੍ਰਾਈਵੇਟ ਗੱਡੀ ਅਸੀਂ ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ ਸੰਗਰੂਰ ਤੋਂ ਆ ਕੇ ਮੈਂ ਉਹਨੂੰ ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ ਮੈਂ ਉਹਨੂੰ ਮਿਲ ਚਲਾ ਗਿਆ ਜਸ 10 ਮਿੰਟ ਵਿੱਚ ਉੱਥੇ ਲੈ ਆਏ ਨਾਲ ਦੀਆਂ ਮੈਂ ਨਿਕਲੇ ਸਰ ਸਰ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸਡੀਐਮ ਆਫਿਸ ਆ ਕੇ ਪਹਿਲਾਂ ਬਾਹਰ ਗਏ ਹੋ ਪ੍ਰਾਈਵੇਟ ਜਗ੍ਹਾ ਦੇ ਉੱਪਰ ਨਾ ਮੈਂ ਕਿਤੇ ਨਹੀਂ ਨਹੀਂ ਕੈਮਰੇ ਲੱਗੇ ਹੋਏ ਨੇ ਮੈਂ ਪਿੱਛੇ ਐਸਡੀ ਮੈਂ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ ਉਹਨਾਂ ਕੋਲ ਕੇਬਲ ਨਹੀਂ ਸੀਗੀ ਮੈਂ ਉੱਥੇ ਬੈਠਾ ਸੀਗਾ ਮੈਂ ਨਾਲ ਦੀ ਨਾਲ ਵਾਪਸ ਆ ਗਿਆ ਮੇਰੇ ਸਰ ਐਮਐਲਏ ਸਾਹਿਬ ਤੁਹਾਨੂੰ ਕੱਲ੍ਹ ਦੇ ਫੋਨ ਕਰ ਰਹੇ ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ ਮੇਰੀ ਕੋਈ ਮਜਬੂਰੀ ਸੀ ਜੀ ਮੈਂ ਨਹੀਂ ਪਿਕ ਕੀਤਾ ਜੀ ਸਰ ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ ਬਿਲਕੁਲ ਨਹੀਂ ਇਹ ਗਲਤ ਗੱਲ ਹੈ ਜੀ ਮੈਂ ਬਿਲਕੁਲ ਆਪਣੇ ਆਫਿਸ 'ਚ ਨੇ ਮੇਰਾ ਆਫਿਸ ਚੈੱਕ ਕਰ ਲਿਆ ਜੀ